ਹਰਿਆਣੇ ਵਾਲਾ ਕਬੱਡੀ ਪਾ ਰਿਹਾ ਹੈ। ਜੱਗਾ ਭਰਾ ਖੁਸ਼ ਹੈ, ਪੋਪੀ ਰੰਧਾਵਾ ਖੁਸ਼ ਹੈ ਕਿ ਪਹਿਲਾ ਮੈਚ ਤੇ ਪਹਿਲਾ ਮੈਚ ਆ ਚੱਕੀ ਰਮਦਾਸ ਵਾਲਾ, ਪਰ ਨੰਬਰ ਰੇਡਰ ਦਾ ਹੈ, ਨੰਬਰ ਫੌਜੀ ਦਾ। ਅਗਲੀ ਰੇਡ ਆਲਮਗੀਰ ਜੀ ਗੱਲ ਕਰਦੇ ਹੋਏ।
ਅਰਸ਼ ਸਾਡਾ ਵੀਰ ਕੋਟ ਵੀ ਆ ਗਿਆ ਤੇ ਕਬੱਡੀ ਦੇ ਪਲੇਅਰਾਂ ਦੇ ਨਾਲ ਬਹੁਤ ਵੱਡਾ ਪਿਆਰ ਹੈ ਅਰਸ਼ ਕੋਟ ਵਾਲੇ ਸਾਡੇ ਭਰਾ ਦਾ। ਇਧਰਲੇ ਪਾਸੇ ਸਿੰਮੂ ਕੰਗ ਦੀ ਕਬੱਡੀ ਹੈ। ਸੋਨੀ ਕਹਿ ਰਸੂਲਪੁਰੀਏ ਲੱਭੇ ਨੂੰ ਵੀ ਜੱਫਾ ਲਾਉਣਾ ਪੈਣਾ ਹੈ ਕਿ ਰੇਡਾਂ ਭਾਵੇਂ ਲੱਖ ਪੈਣ, ਗੱਲ ਜੱਫਿਆਂ ਤੇ ਮੁੱਕਣੀ ਹੈ। ਔਰ ਰੇਡਾਂ ਭਾਵੇਂ ਲੱਖ ਪੈਣ, ਸਿੰਮੂ ਕੰਗ ਭੱਜਿਆ ਜਾਂਦਾ, ਆਪਣੀ ਟੀਮ ਦੇ ਲਈ ਨੰਬਰ ਜੋੜ ਗਿਆ।
ਆਲਮਗੀਰ ਜੀ, ਇਧਰ ਜੱਗੇ ਭਰਾ ਨੇ ਬਹੁਤ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਅੱਜ ਬੱਸ ਸਟੈਂਡ ਜਿਹੜੇ ਮੋਟਰਸਾਈਕਲ ਹੋਣਗੇ, ਉਹ ਸਾਡੇ ਭਰਾ ਤੰਨਾ ਮਨੀਲਾ, ਰਾਣਾ ਮਨੀਲਾ ਤੇ ਜੱਸਾ ਮਨੀਲਾ ਇਹਨਾਂ ਵੱਲੋਂ ਹੋਣਗੇ। ਅੱਜ ਕੀ ਸਮਰਾ, ਸੁੱਖਾ ਵਜੂਹਾ ਤੇ ਅਮਰਦ ਇਹਨਾਂ ਵੱਲੋਂ ਹੋਊ। ਇਧਰਲੇ ਪਾਸੇ ਚੱਕੀ ਕਿ ਮਾੜੇ ਇਹ
ਚੱਲ ਵੀ ਸੱਜਣ ਵਾਲੀਆ ਪਿੰਦਾ,
ਲੱਕੀ ਸਮਰਾ ਜੀ, ਉਹ ਵੱਡੇ ਮਾਨ ਦੇ। ਹਾਂਜੀ ਆਲਮਗੀਰ ਜੀ।
ਪਿੰਦਾ ਸੱਜਣ ਵਾਲੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੱਖ ਪਝੱਤਰ ਦੇ ਫੈਸਲੇ ਹੋਣੇ ਐ ਤੇ ਕਹਿੰਦੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਚੌਦਾਂ ਤਰੀਕ ਭਰਾ ਸੱਦੇ ਲਾ ਰਿਹਾ ਹੈ ਲੱਖ ਪਝੱਤਰ ਦੇ ਲਈ, ਉੱਥੇ ਵੀ ਟੀਮਾਂ ਅੱਠ ਭਿੜਨਗੀਆਂ। ਵੱਡੇ ਦੀ ਧਰਤੀ ਦੇ ਹੋਣੇ ਲੱਗਣਾ ਮੇਰੇ ਵੀਰੋ। ਤੇ ਗ੍ਰਿਲ ਹੱਟ ਜੰਕਸ਼ਨ ਰੈਸਟੋਰੈਂਟ ਭੋਗਪੁਰ ਵਾਲੇ ਸਾਥੀ ਭਰਾ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹਰ ਸਾਲ। ਗ੍ਰਿਲ ਹੱਟ ਜੰਕਸ਼ਨ ਰੈਸਟੋਰੈਂਟ ਭੋਗਪੁਰ ਵਾਲੇ ਸਾਥੀ ਭਰਾ ਵੱਲੋਂ, ਕਾਕੇ ਭਰਾ ਵੱਲੋਂ ਸੱਦਾ ਹੈ ਬਸੀ ਦੇ ਵੱਡੇ ਮੇਲੇ ਵਾਸਤੇ ਔਰ ਚੌਦਾਂ ਤਰੀਕ ਨੂੰ ਰੌਣਕਾਂ ਲੱਗਣੀਆਂ ਹੈ। ਪੰਦਰਾਂ ਸੋਲਾਂ ਬਿਆਸ ਪਿੰਡ ਦਾ ਵੱਡਾ ਛਿੰਝ ਮੇਲਾ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਉੱਨੀ ਜਨਵਰੀ ਕਹਿੰਦੇ ਸਾਰੀ ਦਾ ਵੱਡਾ ਕਬੱਡੀ ਕੱਪ ਹੋਵੇਗਾ। ਹਾਫ ਸਮਾਂ ਹੋ ਗਿਆ ਹੈ। ਮੈਂ ਬਿੱਲਾ ਲਲਤੋ ਜੀ ਨੂੰ ਬੇਨਤੀ ਕਰਾਂਗਾ।